ਜਾਂਦੇ ਨੇ। ਸੀਸ ਪਾਤਸ਼ਾਹ ਨੂੰ ਸੌਂਪ ਕੇ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਜਿੱਥੇ ਸਸਕਾਰ ਹੋਇਆ ਜੀ, ਦੋ ਸੀਸਗੰਜ ਸਾਹਿਬ ਨੇ, ਇੱਕ ਦਿੱਲੀ ਜਿੱਥੇ ਸ਼ਹਾਦਤ ਹੋਈ, ਇੱਕ ਜਿੱਥੇ ਸਸਕਾਰ ਹੋਇਆ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ। ਭਾਈ ਜੈਤਾ ਨਹੀਂ ਫਿਰ ਲੱਭੇ, ਚਿਖਾ ਚਿਣ ਦਿੱਤੀ ਗਈ, ਸੀਸ ਰੱਖ ਦਿੱਤਾ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਹੱਥ ਵਿੱਚ ਲਾਂਬੂ ਫੜਾਇਆ ਨਾ, ਕਿਉਂਕਿ ਪਿਤਾ ਦੀ ਚਿਖਾ ਨੂੰ ਪੁੱਤਰ ਅੱਗ ਦਿੰਦਾ ਹੈ, ਅੱਗ ਦੇ ਕੇ ਫਿਰ ਉਹ ਆਲੇ ਦੁਆਲੇ ਪਰਕਰਮਾ ਕਰਕੇ ਪਿੱਛੇ ਹਟ ਜਾਂਦਾ ਹੈ। ਜਦੋਂ ਬਜ਼ੁਰਗ ਸਿੱਖਾਂ ਨੇ ਹੱਥ ਵਿੱਚ ਬਲਦੀ ਲੱਕੜ ਪਕੜਾਈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਹੇ ਗੁਰੂ ਗੋਬਿੰਦ ਰਾਏ ਮਹਾਰਾਜ, ਤੁਸੀਂ ਪਿਤਾ ਪੁੱਤਰ ਹੋਣ ਦਾ ਫਰਜ਼ ਨਿਭਾਓ, ਚਿਖਾ ਨੂੰ ਅੱਗ ਦਿਓ। ਬਲਦੀ ਲੱਕੜ ਪਕੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਰੁਕ ਗਏ, ਚਿਖਾ ਨੂੰ ਅੱਗ ਨਾ ਦਿੱਤੀ। ਪੁੱਛਿਆ, ਮਹਾਰਾਜ, ਅੱਗ ਕਿਉਂ ਨਹੀਂ ਦੇ ਰਹੇ? ਹਜ਼ੂਰ ਨੇ ਕੋਲ ਖਲੋਤੇ ਸਿੱਖਾਂ ਨੂੰ ਕਿਹਾ, ਭਾਈ ਜੈਤਾ ਨਜ਼ਰ ਨਹੀਂ ਆ ਰਹੇ, ਉਹ ਕਿੱਥੇ ਨੇ? ਸਾਰੇ ਲੱਭਣ ਲੱਗ ਪਏ। ਸਾਰੀ ਸੰਗਤ ਵਿੱਚੋਂ ਸਭ ਤੋਂ ਪਿੱਛੇ ਇਕੱਲੇ ਇੱਕ ਖੂੰਜੇ ਵਿੱਚ ਬੈਠੇ ਨੇ। ਪੰਜਾਂ ਦਿਨਾਂ ਦਾ ਅੰਦਰ ਵੈਰਾਗ, ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਸੇਵਾ ਕਰਕੇ ਫੁੱਟ ਫੁੱਟ ਵੈਰਾਗ ਰੋ ਪਿਆ, ਅੱਖਾਂ ਚੋਂ ਹੰਝੂ ਕਿਰ ਰਹੇ ਸੀ। ਸਿੱਖ ਨੇ ਜਾ ਕੇ ਕਿਹਾ, ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬੁਲਾ ਰਹੇ ਨੇ। ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀਆਂ ਦੇ ਕੋਲ ਆਏ ਹੱਥ ਜੋੜ ਕੇ, ਮਹਾਰਾਜ ਹੁਕਮ। ਪਾਤਸ਼ਾਹ ਨੇ ਕੋਲ ਚਿਖਾ ਦੇ ਖਿਲਾਰ ਕੇ ਕਿਹਾ, ਭਾਈ ਜੈਤਾ, ਤੂੰ ਪੁੱਤਰ ਹੋਣ ਦਾ ਫਰਜ਼ ਬਾਖੂਬੀ ਨਿਭਾਇਆ ਹੈ। ਜਿਵੇਂ ਪੁੱਤਰ ਪਿਓ ਦੀ ਦਸਤਾਰ, ਪੱਗ, ਇੱਜ਼ਤ, ਸੀਸ, ਸਤਕਾਰ, ਸੀਸ ਦਾ ਸਤਕਾਰ ਰੱਖਦਾ ਹੈ, ਐਦਾਂ ਤੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸਤਕਾਰ ਕਰਕੇ ਲਿਆਇਆ ਹੈ। ਜਿਹੜਾ ਪਿਓ ਦੀ ਇੱਜ਼ਤ ਰੱਖੇ, ਉਹ ਪਿਓ ਦਾ ਸਪੂਤ ਅਖਵਾਉਣ ਦਾ ਹੱਕਦਾਰ ਹੈ। ਪਾਤਸ਼ਾਹ ਨੇ ਬਚਨ ਕਹੇ, ਅੱਜ ਤੋਂ ਬਾਅਦ ਤੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਪੁੱਤਰ, ਛੋਟਾ ਪੁੱਤਰ ਗੁਰੂ ਗੋਬਿੰਦ ਰਾਏ ਤੇ ਵੱਡਾ ਪੁੱਤਰ ਭਾਈ ਜੈਤਾ। ਲੈ ਭਾਈ ਜੈਤੇ, ਬਲਦੀ ਚਿਖਾ ਦੀ ਆ ਲੱਕੜ ਪਕੜ, ਆਸ ਬਲਦੀ ਹੋਈ ਚਿਖਾ ਨੂੰ ਅੱਗ ਦੇ, ਕਿਉਂਕਿ ਪੁੱਤਰ ਹੋਣ ਦਾ ਫਰਜ਼ ਤੂੰ ਨਿਭਾਉਣਾ ਹੈ। ਲੈ ਭਾਈ ਜੈਤਾ, ਬਲਦੀ ਹੋਈ ਲੱਕੜ ਪਕੜ, ਚਿਖਾ ਨੂੰ ਅੱਗ ਦੇਣ ਦਾ ਫਰਜ਼ ਪੁੱਤਰ ਦਾ ਹੁੰਦਾ ਹੈ। ਵੱਡਾ ਪੁੱਤਰ ਹੋਣ ਦੇ ਨਾਤੇ ਤੂੰ ਚਿਖਾ ਨੂੰ ਅੱਗ ਦੇ। ਉੱਥੇ ਚਿਖਾ ਨੂੰ ਅੱਗ ਭਾਈ ਜੈਤਾ ਸਾਹਿਬ ਤੋਂ ਦਵਾਈ ਔਰ ਉਸ ਦਿਨ ਤੋਂ ਕਿਹਾ, ਰੰਗਰੇਟੇ ਗੁਰੂ ਕੇ ਬੇਟੇ। ਸਾਧ ਸੰਗਤ, ਗੁਰੂ ਦੇ ਪੁੱਤਰ ਹੋਣ ਦਾ ਮਾਣ ਮਿਲਿਆ। ਤਾਂ ਮੈਂ ਸ਼ੁਰੂ 'ਚ ਇਹ ਬੇਨਤੀ ਕਹੀ, ਸਭ ਸ਼ਹੀਦਾਂ ਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਕਹੀਦਾ ਹੈ। ਪਰ ਭਾਈ ਜੈਤੇ ਨੂੰ ਕੋਈ ਭਾਈ ਜੀਵਨ ਸਿੰਘ ਨਹੀਂ ਕਹੇਗਾ। ਜਦੋਂ ਬੋਲੋਗੇ, ਬਾਬਾ ਜੀਵਨ ਸਿੰਘ ਬੋਲੋਗੇ, ਕਿਉਂਕਿ ਗੁਰੂ ਦੇ ਸੁਪੁੱਤਰ ਨੂੰ ਬਾਬਾ ਕਹਿ ਕੇ ਸੰਬੋਧਨ ਕਰੀਦਾ ਹੈ। ਗੁਰੂ ਦੇ ਸੁਪੁੱਤਰਾਂ ਨੂੰ ਬਾਬਾ ਕਹਿ ਕੇ ਸਤਿਕਾਰ ਕਰੀਦਾ ਹੈ।
ਭਾਈ ਜੀਵਨ ਸਿੰਘ ਨਹੀਂ ਕੋਈ ਵੀ ਕਹੇਗਾ, ਜਦੋਂ ਕਵਾਂਗੇ ਬਾਬਾ ਜੀਵਨ ਸਿੰਘ ਕਹਿ ਕੇ ਸਤਿਕਾਰ ਕਰਾਂਗੇ। ਐਡੀ ਵੱਡੀ ਕੁਰਬਾਨੀ ਹੈ ਉਸ ਗੁਰੂ ਦੇ ਸਪੂਤ ਦੀ। ਤੁਸੀਂ ਸਾਧ ਸੰਗਤ ਭਾਵਨਾ ਨਾਲ ਉਹਨਾਂ ਦਾ ਦਿਨ ਮਨਾ ਰਹੇ ਹੋ। ਮੈਂ ਇੱਕੋ ਹੀ ਬੇਨਤੀ ਕਰਾਂਗਾ, ਜਿਨ੍ਹਾਂ ਦੇ ਦਿਨ ਮਨਾਉਂਦੇ ਉਹਨਾਂ ਦੇ ਰਾਹ ਤੇ ਵੀ ਤੁਰੀਏ। ਗੁਰੂ ਗ੍ਰੰਥ ਸਾਹਿਬ ਦਾ ਲੜ ਛੱਡ ਕੇ ਕਿਤੇ ਨਾ ਜਾਇਓ। ਲੋਕੀ ਵਹਿਮਾਂ ਭਰਮਾਂ 'ਚ ਪਏ ਹੋਏ ਨੇ। ਮਾੜਾ ਜਿਹਾ ਦੁੱਖ ਆਵੇ ਇੱਥੇ ਵੀਰਵਾਰ ਕਿਤੇ ਹੋਰ, ਮੰਗਲਵਾਰ ਹੋਰ, ਸ਼ਨੀਵਾਰ ਹੋਰ, ਹਫ਼ਤੇ ਦੇ ਦਿਨ ਮੁੱਕ ਜਾਂਦੇ, ਸਾਡੇ ਮੱਥੇ ਟੇਕਣੇ ਨਹੀਂ ਬਾਬਿਆਂ ਦੇ ਮੁੱਕਦੇ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਜੁੜੀਏ। ਜੋ ਚਾਹੀਦਾ ਇਸੇ ਘਰੋਂ ਆਵਾਜ਼ ਆਉਂਦੀ ਹੈ, ਦਿਨ ਵਿੱਚ ਦੋ ਵਾਰ ਪੜ੍ਹਿਆ ਜਾਂਦਾ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਫਿਰ ਸਾਡੇ ਮੰਗਣ 'ਚ ਕਮੀ ਹੈ।